ਜੀ ਸਤਿ ਸ਼੍ਰੀ ਅਕਾਲ ਮਿੱਤਰੋ ਤੇ ਸਵਾਗਤ ਹੈ। ਅੱਜ ਕਾਫੀ ਟਾਈਮ ਬਾਅਦ ਆਪਾਂ ਆਪਣੀ ਘੋੜੀ ਨਾਲ VLOG ਬਣਾਉਣ ਲੱਗੇ ਆਂ। ਰੀਲਾਂ ਬਣਾਉਂਦੇ ਸੀਗੇ, ਮੈਂ ਚੱਲ ਸੋਚਿਆ ਵੀ ਹਨਾ ਬਹੁਤ ਟਾਈਮ ਹੋ ਗਿਆ, ਡਿਮਾਂਡ ਬਹੁਤ ਆਈ ਜਾਂਦੀ ਹੈ ਵੀ ਘੋੜੀ ਨਾਲ ਵੀ ਆਪਾਂ ਇੱਕ VLOG ਬਣਾ ਕੇ ਪਾ ਦਈਏ। ਮੈਂ ਸੋਚ ਰਿਹਾ ਵੀ ਆਪਾਂ ਡੇਲੀ ਵਲੋਗਿੰਗ ਸਟਾਰਟ ਕਰ ਦਈਏ, ਨਵੇਂ ਨਵੇਂ ਫਾਰਮਾਂ ਤੇ ਜਾ ਕੇ ਤੁਹਾਨੂੰ ਘੋੜੇ ਦਿਖਾਇਆ ਕਰੀਏ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਡੇਲੀ VLOG ਚਾਹੀਦੇ ਆ। ਬਾਕੀ ਜਿੰਨੇ ਜ਼ਿਆਦਾ ਕਮੈਂਟ ਆਉਣਗੇ ਆਪਾਂ ਉਨੀਆਂ ਜ਼ਿਆਦਾ ਤੁਹਾਡੇ ਵਾਸਤੇ ਜਿਹੜੀਆਂ ਵੀਡੀਓ ਵਗੈਰਾ ਲੈ ਕੇ ਆਇਆ ਕਰਾਂਗੇ। ਤੇ ਅੱਜ ਤੁਹਾਨੂੰ ਪਿੰਦੀ ਥੱਲੇ ਉਤਰ ਕੇ ਚੜ੍ਹ ਕੇ ਦਿਖਾਊਗਾ, ਕਿਉਂਕਿ ਇਹ ਇਹਦਾ ਸਟੰਟ ਬਹੁਤ ਵਾਇਰਲ ਹੋਇਆ ਸੀ, ਮਿਲੀਅਨਾਂ ਦੇ ਵਿੱਚ ਵੀਡੀਓ ਗਈ ਸੀ। ਤੇ ਮੈਂ ਪਿੰਦੀ ਨੂੰ ਕਹਿਣਾ ਵੀ ਥੱਲੇ ਉਤਰ ਕੇ ਦੁਬਾਰੇ ਚੜ੍ਹ ਕੇ ਦਿਖਾ। ਤੇ ਪਹਿਲਾਂ ਤੁਸੀਂ ਬਾਈ ਆਪਣੀ ਘੋੜੀ ਬਾਰੇ ਨਿਗਾਹ ਚਾਨਣਾ ਮਾਰੋ। ਤੇ ਪਿੰਦੀ ਥੱਲੇ ਉਤਰ ਕੇ ਚੜ੍ਹ ਕੇ ਦਿਖਾ, ਇਹ ਦੇਖਣਾ ਚਾਹੁੰਦੇ ਆ ਲੋਕ ਵੀ ਅੱਧੇ ਕਹਿੰਦੇ ਸੀ ਵੀ ਤੁਸੀਂ ਵੀਡੀਓ ਰਿਵਰਸ ਕਰੀ ਹੈ, ਜਵਾਕ ਤੋਂ ਚੜ੍ਹਿਆ ਨਹੀਂ ਜਾਂਦਾ। ਤੇ ਪਿੰਦੀ ਹੁਣ ਦੁਬਾਰੇ ਚੜ੍ਹ ਕੇ ਦਿਖਾ। ਆਹ ਦੇਖ ਲਓ ਮਿੱਤਰੋ, ਪਿੰਦੀ ਹੁਣ ਦੁਬਾਰੇ ਚੜ੍ਹ ਕੇ ਦਿਖਾਈ ਜਾਂਦਾ ਆਪਾਂ ਨੂੰ। ਤੇ ਪਿੰਦੀ ਇਹ ਜਿਹੜਾ ਤੈਨੂੰ ਘੋੜਿਆਂ ਦਾ ਸ਼ੌਂਕ ਹੈ ਇਹ ਕਿਵੇਂ ਪੈ ਗਿਆ? ਤੇ ਪਿੰਦੀ ਇਹ ਜਿਹੜਾ ਤੈਨੂੰ ਸ਼ੌਂਕ ਹੈ ਇਹ ਘੋੜੀਆਂ ਦਾ ਕਿੱਥੋਂ ਪੈ ਗਿਆ?
ਬਈ ਮੇਰੇ ਵੱਡੇ ਭਾਈ ਬਈ ਮੇਰੇ ਵੱਡੇ ਭਾਈ ਤੋਂ ਦੇਖ ਕੇ ਪਿਆ।
ਅੱਛਾ, ਵੀ ਮੈਂ ਇੱਥੋਂ ਦੇਖ ਕੇ ਪਿਆ। ਤੇ ਜਿਹੜੇ ਬੰਦੇ ਤੈਨੂੰ ਦੇਖਦੇ ਆ, ਥੋੜਾ ਜਿਹਾ ਉੱਚੀ ਬੋਲੀ ਵੀ ਜਿਹੜੇ ਬੰਦੇ ਤੈਨੂੰ ਦੇਖਦੇ ਆ ਤੂੰ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਵੀ ਵੀ ਤੁਸੀਂ ਕੀ ਕਰਿਆ ਕਰੋ ਸਾਰੇ ਦਿਨ ਦੇ ਵਿੱਚ?
ਮੈਂ ਕਹਿਣਾ ਚਾਹੁੰਦਾ ਜਿਹੜੀਆਂ ਸਾਡੀਆਂ ਵੀਡੀਓਆਂ ਦੇਖਦੇ ਆ ਉਹ ਲਾਈਕ ਤੇ ਫੋਲੋ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਅੱਛਾ, ਤੇ ਸੁਨੇਹਾ ਕੀ ਹੈ ਜਿਹੜੇ ਤੇਰੇ ਵਰਗੇ ਜਵਾਕ ਹੈ ਤੈਨੂੰ ਦੇਖਦੇ, ਕੀ ਸੁਨੇਹਾ ਤੇਰਾ ਉਹਨਾਂ ਨੂੰ?
ਉਹਨਾਂ ਨੂੰ ਐ ਕਹਿੰਦੇ ਆ ਜੀ ਵੀ ਤੁਸੀਂ ਵੀ ਇਹੋ ਜਿਹੀਆਂ ਵੀਡੀਓ ਬਣਾਇਆ ਕਰੋ ਵੱਡੇ।
ਅੱਛਾ ਅੱਛਾ, ਵੀ ਤੁਸੀਂ ਵੀ ਇਹੋ ਜਿਹੀਆਂ ਵੀਡੀਓ ਬਣਾਇਆ ਕਰੋ ਘੋੜਿਆਂ ਵਾਲੀਆਂ। ਅੱਛਾ ਅੱਛਾ, ਤੇ ਜਦੋਂ ਤੂੰ ਮੇਰੇ ਨਾਲ ਦੋ ਤਿੰਨ ਵਾਰੀ ਮੇਲੇ ਦੇ ਵਿੱਚ ਗਿਆ ਹਨਾ, ਤੈਨੂੰ ਮੇਲੇ 'ਚ ਦੇਖ ਕੇ ਲੋਕ ਪਛਾਣ ਲੈਂਦੇ ਆ ਵੀ ਉਹ ਬਾਣੀ ਘੋੜੀ ਵਾਲਾ ਪਿੰਦੀ ਆ ਗਿਆ?
ਹਾਂਜੀ ਬਈ।
ਅੱਛਾ, ਪਛਾਣ ਲੈਂਦੇ ਆ।
ਹਾਂਜੀ।
ਠੀਕ ਹੈ। ਫੋਟੋ ਫਾਟੋ ਵੀ ਕਰਾਈ ਹੈ ਕਿਸੇ ਨੇ ਅੱਜ ਤੱਕ ਕਿ ਨਹੀਂ ਤੇਰੇ ਨਾਲ?
ਕਰਾਈ ਆ ਬਈ।
ਅੱਛਾ, ਕਰਾਈਆਂ ਹੋਈਆਂ। ਠੀਕ ਹੈ ਠੀਕ ਹੈ, ਫਿਰ ਤਾਂ ਤੂੰ ਛੋਟੀ ਉਮਰ 'ਚ ਸਟਾਰ ਹੋ ਗਿਆ।
ਹਾਂਜੀ ਬਈ।
ਠੀਕ ਹੈ ਠੀਕ ਹੈ। ਤੇ ਹੋਰ ਕੋਈ ਇਰਾਦਾ ਹੈਗਾ ਘੋੜੀ ਘਾੜੀ ਰੱਖਣ ਦਾ, ਕੋਈ ਹੋਰ ਲੈ ਕੇ ਆਉਣ ਦਾ?
ਹਾਂਜੀ ਬਈ।
ਠੀਕ ਹੈ। ਤੇ ਘੋੜੀ ਤੋਂ ਇਲਾਵਾ ਕੀ ਕੀ ਜਾਨਵਰ ਰੱਖੇ ਆ ਆਪਾਂ?
ਆਪਾਂ ਨੇ ਰੱਖੇ ਆ ਕੁੱਤੇ।
ਹਾਂ।
ਤੇ ਆਪਾਂ ਨੇ ਹੋਰ ਰੱਖੀਆਂ ਕਬੂਤਰ।
ਅੱਛਾ, ਕਬੂਤਰ, ਕੁੱਕੜ ਵੀ ਰੱਖੇ। ਅੱਛਾ,
ਕੁੱਕੜ ਕਬੂਤਰ ਹੀ ਰੱਖੇ ਆਪਾਂ ਨੇ।
ਠੀਕ ਹੈ ਠੀਕ ਹੈ ਠੀਕ ਹੈ। ਤੇ ਬਾਕੀ ਮਾੜੀ ਜਿਹੜੇ ਬੰਦੇ ਦੇਖਦੇ ਆ ਉਹਨੂੰ ਤੋਰ ਕੇ ਦਿਖਾ ਦੇ ਉਹਨਾਂ ਨੂੰ, ਮਾੜੀ ਚਲਾ ਕੇ ਦਿਖਾ ਦੇ ਘੋੜੀ। ਇਹਦੇ ਨਾਲ ਇੰਨਾ ਪਿਆਰ ਹੈ ਵੀ ਜਿੰਨਾ ਟਾਈਮ ਇਹਨੂੰ ਥੋੜੀ ਜਿਹੀ ਤੜੀ ਨਾਲ ਨਹੀਂ ਤੋਰਦਾ ਇਹ, ਉਨਾ ਟਾਈਮ ਤੁਰਦੀ ਨਹੀਂ, ਕਿਉਂਕਿ ਇਹਨੂੰ ਪਤਾ ਲੱਗ ਜਾਂਦਾ ਹੈ ਵੀ ਮੇਰਾ ਮਾਲਕ ਹੁਣ ਡਰ ਰਿਹਾ ਜਾਂ ਕਿਵੇਂ। ਤੇ ਮੋੜ ਲਿਆ ਪਿੰਦੀ, ਮੋੜ ਲਿਆ। ਯਾਰ ਹੌਸਲਾ ਦੇਖੋ ਤੁਸੀਂ ਹਨਾ, ਵੱਡੇ ਵੱਡੇ ਬੰਦੇ ਘੋੜਿਆਂ ਤੇ ਚੜਨ ਤੋਂ ਡਰ ਜਾਂਦੇ ਆ, ਤੇ ਆ ਵੀ ਬਾਈ ਜਵਾਕ ਹੀ ਆ ਯਾਰ, ਸਿੱਖੋ ਕੁਛ ਇਹਨਾਂ ਤੋਂ। ਕਈ ਵਾਰੀ ਤਾਂ ਆਪਾਂ ਨੂੰ ਛੋਟੀ ਉਮਰ ਦੇ ਜਵਾਕ ਹੀ ਸਿਖਾ ਜਾਂਦੇ ਆ ਹਨਾ। ਤੇ ਬਾਕੀ ਐਡਾ ਕੁ ਆਪਣਾ ਛੋਟਾ ਜਿਹਾ VLOG ਸੀ ਬਾਈ, ਤੁਹਾਨੂੰ ਵਧੀਆ ਲੱਗਿਆ ਹਨਾ VLOG ਸਮਝ ਲਓ, ਜਵਾਕ ਦੀ ਇੰਟਰਵਿਊ ਸਮਝ ਲਓ ਹਨਾ, ਜਿਵੇਂ ਵੀ ਸਮਝ ਲਓ, ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਹੋਰ ਵੀ ਤੁਹਾਡੇ ਵਾਸਤੇ ਆਪਾਂ VLOG ਲੈ ਕੇ ਆਵਾਂਗੇ। ਤੇ ਬਾਕੀ ਮਿੱਤਰੋ ਮਿਲਦੇ ਹਾਂ ਕਿਸੇ ਹੋਰ VLOG 'ਚ, ਧੰਨਵਾਦ।